ਹਕੂਮਤ ਤੋਂ ਬਾਅਦ ਵਰਕਿੰਗ ਕਮੇਟੀ ਦੇ ਜੋ ਅੰਸਾਰ ਪੱਤੀ ਹੋਈ ਸੀ ਉਸ ਤੋਂ ਬਾਅਦ ਪ੍ਰਧਾਨਗੀ ਦੀ ਤੋਰ ਲਈ ਸਰਦਾਰ ਸ਼ਰਮਿੰਦਰ ਸਿੰਘ ਗਾਦਰ ਜੀ ਪ੍ਰਧਾਨਗੀ ਸੁਮੇ ਕੇ ਉਸ ਤੋਂ ਬਾਅਦ ਜ਼ਿਲ੍ਹਾ ਪ੍ਰਧਾਨ ਕਿ ਉਸੇ ਖੜੀ ਤਹਿਤ ਜੋ ਜਥੇਬੰਦੀ ਹੁੰਦੀ ਹੈ ਜ਼ਿਲ੍ਹੇ ਤੋਂ ਕ੍ਰੀਏਟ ਕੀਤੀ ਜਾਂਦੀ ਹੈ ਸਾਈ ਹਲਕਾ ਵਾਈਸ ਅੱਜ ਹਲਕਾ ਨਾਬਾ ਦੇ ਵਿੱਚ ਉਸੇ ਸਿਲਸਿਲੇ ਦੇ ਵਿੱਚ ਇੱਕ ਵਰਕਰਾਂ ਦੇ ਨਾਲ ਮਿਲਣੀ ਸੀ ਮੀਟਿੰਗ ਸੀ ਕਿਉਂਕਿ ਵਰਕਰਾਂ ਦੇ ਸੁਝਾਅ ਹਰ ਪਾਰਟੀ ਲਈ ਬੜੇ ਅਹਿਮ ਹੁੰਦੇ ਨੇ ਜੋ ਗਰਾਊਂਡ ਲੈਵਲ ਤੇ ਜੋ ਲਬਜ ਹੈ ਉਹ ਵਰਕਰਾਂ ਨੂੰ ਸਾਰੀ ਪਤਾ ਹੁੰਦਾ ਅੱਜ ਦੋ ਮੱਤਸਸੀ ਕਿਉਂਕਿ ਤੁਸੀਂ ਲਗਾਤਾਰ ਸਾਡੀ ਜੋ ਮੀਟਿੰਗ ਜ਼ਿਲ੍ਹਾ ਪ੍ਰਧਾਨਾਂ ਦੀ ਹੁੰਦੀ ਹੈ ਪ੍ਰਧਾਨ ਸਾਹਿਬ ਨਾਲ ਇੱਕ ਤਾਂ ਜੋ ਗਰਾਊਂਡ ਤੇ ਜੋ ਲੋਕ ਇਸ ਸਮੇਂ ਪੰਜਾਬ ਦੇ ਚਾਹੁੰਦੇ ਨੇ ਉਹ ਪਾਰਟੀ ਪਲੇਟਫਾਰਮ ਤੱਕ ਪਹੁੰਚਾਉਣਾ ਇੱਕ ਜਥੇਬੰਦੀ ਨੂੰ ਨਵੇਂ ਸਿਰੇ ਤੋਂ ਦੁਬਾਰਾ ਬਣਾਉਣਾ ਬੜੀ ਵੱਡੀ ਜ਼ਿੰਮੇਵਾਰੀ ਹੈ ਸੋ ਜਿੰਨੇ ਵੀ ਸਾਡੇ ਸਰਕਲ ਪ੍ਰਧਾਨ ਸਾਹਿਬਾਨ ਦੇ ਹਲਕੇ ਦੇ ਉਹਨਾਂ ਦੇ ਤੇ ਜ਼ਿਲ੍ਹੇ ਦੇ ਜਨਤਿਵੰਦੀ ਦੇ ਵਿੱਚ ਜਿੰਨੇ ਵੀ ਨੁਮਾਇंदे ਹਲਕੇ ਦੇ ਵਿੱਚੋਂ ਪਾਉਣੇ ਨੇ ਉਹ ਸਬੰਧ ਵਿੱਚ ਅੱਜ ਮੀਟਿੰਗ ਸੀ ਤੁਮਨੇ ਕੱਲ੍ਹ ਨਾਲ ਦੇ ਜਿਹੜਾ ਨਵਾਂ ਸੁਨੇ ਕੱਲ ਦੀ ਦਾ ਬਣਿਆ ਉਹਨੂੰ ਲਗਾਤਾਰ ਦਾਵਾ ਕੀਤਾ ਹੈ ਕਿ ਲੰਗੋਵਾਦੀ ਕਰਨ ਦਾ ਬਟਾ ਕੱਟਣਾ ਹੈ ਤੇ ਦੋ ਪਿੰਡਾਂ ਜਿਹੜੇ ਉਹ ਕਹਿੰਦੇ ਆਫਤਖਸਰ ਤੋਂ ਸਾਨੂੰ ਮਨਤਾ ਪ੍ਰਾਪਤ ਹੈ ਕਿ ਕੌਣ ਨਵੇਂ ਕੱਲ ਦਾ ਬਣੇ ਦੇਖੋ ਇੱਕ ਤਾਂ ਉਹ ਇੱਕ ਨਵਾਂ ਚੁੱਲ੍ਹਾ ਕੀ ਗੈਸ ਦਿੱਲੀ ਤੋਂ ਉਹਨਾਂ ਸਾਹਮਣੇ ਨੇ ਦੱਸਿਆ ਉਹ ਕੋਈ ਸ਼੍ਰੋਮਣੀ ਅਕਾਲੀ ਦਲ ਨਹੀਂ ਉਹਨੂੰ ਪੂਰੀ ਲੋਕਾਂ ਦੀ ਮਾਰ ਹੈ ਕਿ ਸਵਿਧਾਨ ਦੇ ਅਨੁਸਾਰ ਪਾਰਟੀ ਬਣਦੀ ਹੈ ਜਦੋਂ ਉਹ ਨਵੀਂ ਪਾਰਟੀ ਬਣਾ ਕੇ ਸਵਿਧਾਨ ਦੇ ਅਨੁਸਾਰ ਉਹਦਾ ਨਾਮ ਰੱਖਣਗੇ ਕੋਈ ਚਿੰਨ੍ਹ ਲੈਣਗੇ ਕੋਈ ਜਥੇਬੰਦੀ ਬਣਾਉਣਗੇ ਫਿਰ ਉਹ ਇੱਕ ਇਹੋ ਜਿਹਾ ਗਰਦਾ ਕਰਮ ਦੂਜੀ ਗੱਲ ਜਿਹੜੀ ਇਕੱਠ ਹੈ ਉਹ ਸਾਂਝਾ ਇਕੱਠ ਸੀ ਤੁਹਾਨੂੰ ਦੱਸਦਾ ਇਕੱਠ ਦੇ ਵਿੱਚ ਆਮ ਆਦਮੀ ਪਾਰਟੀ ਸਾਰੇ ਕਾਂਗਰਸੀ ਜਿੰਨੇ ਵੀ ਬਾਦਲ ਸਾਹਿਬ ਦੇ ਖਿਲਾਫ ਬੋਲ ਕੇ ਫੇਮ ਲੈਣ ਵਾਲੇ ਪੇਜ ਲੋងੇ ਨੇ ਫੇਸਬੁੱਕ ਦੇ ਉਹ ਫੇਸਬੁੱਕ ਹੀ ਦਾ ਇਕੱਠ ਸੀ ਜਿੰਨੇ ਨਖਵੀ ਪੰਥਕ ਸੀ ਉਹ ਸਾਰੇ ਉਸ ਇਕੱਠ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਢਾ ਲੌਲੀ ਨੂੰ ਤੇ ਸੀ ਹੋਰ ਉਹਨਾਂ ਦਾ ਦੂਜਾ ਕੋਈ ਮਕਸਦ ਨਹੀਂ ਹੁਣ ਵੀ ਮੈਂ ਤੁਹਾਨੂੰ ਦੱਸ ਰਿਹਾ ਸ਼੍ਰੋਮਣੀ ਅਕਾਲੀ ਦਲ ਨੇ ਚਾਰ ਬਾਈ ਇਲੈਕਸ਼ਨ ਬਾਈਕਟ ਕੀਤੇ ਤੇ ਕੋਈ ਨਵੀਂ ਪੰਥਕ ਤੇ ਰੋਥੇ ਜਾ ਕੇ ਬਾਈ ਇਲੈਕਸ਼ਨ ਚ ਨਹੀਂ ਹੋਇਆ ਤੇ ਲੁਧਿਆਣਾ ਇੱਕ ਸ਼ਹਿਰੀ ਸੀਟ ਸੀ ਉੱਥੇ ਬਾਈ ਇਲੈਕਸ਼ਨ ਹੋਇਆ ਉੱਥੇ ਵੀ ਉਹਨਾਂ ਨੇ ਜਾ ਕੇ ਕੋਈ ਇਲੈਕਸ਼ਨ ਨਹੀਂ ਲੜਿਆ ਪਰ ਹੁਣ ਤਰੰਤਰ ਜਿੱਥੇ ਸ਼੍ਰੋਮਣੀ ਅਕਾਲੀ ਦਲ ਦੀ ਪੋਜੀਸ਼ਨ ਬਹੁਤ ਮਜ਼ਬੂਤ ਹੈ ਉੱਥੇ ਬਹੁਤ ਸਟਰੋਂਗ ਕੈਂਡੀਡੇਟ ਨੇ ਸ਼੍ਰੋਮਣੀ ਅਕਾਲੀ ਦਲ ਦੇ ਪੂਰੇ ਜਿੱਤ ਦੇ ਅਸਾਰ ਨੇ ਉੱਥੇ ਦੇਖਿਓ ਇਹ ਸਾਰੇ ਨਕਲੀ ਪੰਥਕ ਇਹ ਸਾਰੇ ਕਾਂਗਰਸ ਦੇ ਆਮ ਆਦਮੀ ਪਾਰਟੀ ਦੇ ਛਾਰਿਆਂ ਤੇ ਉੱਥੇ ਕੈਂਡੀਡੇਟ ਦੇਣਗੇ ਸਿਰਫ ਤੇ ਸਿਰਫ ਸ਼੍ਰੋਮਣੀ ਅਕਾਲੀ ਦਲ ਦੀ ਵੋਟ ਕੱਟਣ ਲਈ ਨੈਸ਼ਨਲ ਪਾਰਟੀਆਂ ਨੂੰ ਪੈਦਾ ਪਹੁੰਚਾਉਣ ਲਈ ਇਹ ਇਹਨਾਂ ਦੀ ਸਚਾਈ ਹੈ ਇਸ ਤੋਂ ਬਾਅਦ ਇਹ ਕੁਝ ਧੰਨਵਾਦ ਜੀ ਸਭ ਤੋਂ ਵੱਡੀ ਸ਼ਿੰਗਾਰਦੇ ਸਾਡੇ ਸਭ ਤੋਂ ਪਹਿਲਾਂ ਅਸੀਂ ਸਭ ਨੇ ਤੇ ਪਰਾਨੇ ਤੋਂ ਸਾਡੀ ਪਰਵਾਹ ਚੁਣੇ ਅਸੀਂ ਧਨਵਾਦ ਕਰਦੇ ਹਾਂ ਪਾਤਸ਼ਾਹ ਸਾਹਿਬ ਦਾ ਤੇ ਉਹਨਾਂ ਨੇ ਵੀ ਪ੍ਰਦਾਨ ਅਪਣਾਇ ਲਾਲ ਕਾਜੀ ਨੂੰ ਉਹਨਾਂ ਨੂੰ ਵੀ ਬਹੁਤ ਬਧਾਈਆਂ ਦੋਨਾਂ ਨੂੰ ਤੇ ਪਰਿਵਾਰ ਨੇ ਬੜਾ ਚਾਹੇ ਪਰਿਵਾਰ ਕੇੰਦਰ ਬੰਨ੍ਹਾਲ ਜਿਹੜੇ ਪਰਿਵਾਰ ਕਾਰਪੋਰੇਟ ਸਾਡੇ ਨੌਜਵਾਨ ਉਹ ਅੱਜ ਮੇਰੇ ਕੋਲ ਇਤਿਹਾਸ ਕਮਰੇ ਧਰ ਦੇ ਉਹਨਾਂ ਨੇ ਗੱਲ ਕੀਤੀ ਹੈ ਕਿ ਸਾਨੂੰ ਬੜੀ ਖੁਸ਼ਖਬਰੀ ਮਿਲਿਆ ਹੈ ਵੀ ਅੱਜ ਸ਼ੋਮਨ ਫਾਦਰ ਦੇ ਪੁੱਤ ਜੇ ਵਾਸੋਂ ਸ਼ੋਮੀ ਤੇ ਅਕਸ਼ਮੀ ਪਰਵਾਰ ਦੀ ਮੁਕਤ ਪਾਈ ਗਈ ਹੈ ਮੈਂ ਧੰਨਵਾਦ ਕਰਦਾ ਤੇ ਇਹਨਾਂ ਨੂੰ ਵਧਾਈਆਂ ਦੇਣਾ ਤੇ ਨਾਲ ਤੁਹਾਨੂੰ ਦੱਸਦਾ ਕਿ ਨਾਬਾ ਹਲਕੇ ਦੇ ਜ਼ਿਲ੍ਹੇ ਵਿੱਚ ਪ੍ਰਾਮਾਣਿਕ ਕੰਮ ਕਰਦਾ ਹੈ 50 ਸਾਲ ਤੋਂ ਮੰਤਰ ਜਲ ਦਾ ਕੰਮ ਸੇਵਾ ਕਰਦਾ ਹੋਇਆ ਹੁਣ ਅੱਗੇ ਨੂੰ ਉਹਨੇ ਹਿੰਮਤ ਕਰਾਂ ਦੇ ਲਈ ਕੰਢੀਦਾ ਉਸੇ ਧੀਰਜ ਜਿਹੜੀ ਦਿੱਤੇ ਪਹਿਲਾਂ ਚੱਲਦਾ ਸੀ ਹੋਰ ਆ ਗਿਆ ਮੈਦਾਨ ਸਿ ਤੇ ਪੰਥਕ ਮਾਮਲਿਆਂ ਤੇ ਕਿਸ ਤਰ੍ਹਾਂ ਜਿਹੜੀ ਹੈਗੀ ਐ ਜੀ ਪੀ ਸੀ ਜਾਂ ਅਕਾਲੀ ਕਲ ਕੰਮ ਸ਼ੁਰੂ ਹੋ ਗਿਆ ਦੇਖੋ ਜੋ ਸਾਡੇ ਸਰੋਵਰਨੀ ਕਾਲੀਦਾਵ ਦੇ ਪ੍ਰਧਾਨ ਸਰਕਾਰ ਸੁਖਵੀਰ ਸਿੰਘ ਬਾਦਲ ਜੀ ਉਹਨਾਂ ਨੇ ਸਾਡੇ ਜੋ ਜਿਲ੍ਹਾ ਜਿਹੜੇਦਾਰ ਬਣਾਇਆ ਨੇ ਸਰਦਾਰ ਜਗਮੀਤ ਸਿੰਘ ਜੀ ਉਹ ਇੱਕ ਸਖਾਲੀ ਅਕਾਲੀ ਪਰਿਵਾਰ ਵਿੱਚੋਂ ਨੇ ਤੇ ਇਹ ਵੀ ਪਹਿਲੀ ਵਾਰ ਹੋਈ ਆ ਵੀ ਇੱਕ ਵਰਕਰ ਨਿਮਾਣ ਦਿੱਤਾ ਗਿਆ ਵਾ ਜਾਂ ਅੱਗੇ ਕੀ ਹੁੰਦਾ ਵੀ ਜਿਹੜੀ ਜੋ ਪ੍ਰੈਕਟਰ ਬਣਦਾ ਤੇ ਜਾਂ ਹੋਰ ਬਣਦਾ ਤੇ ਉਹ ਹੀ ਤਰ੍ਹਾਂ ਜ਼ਹਿਰ ਬਣ ਜਾਂਦੇ ਹਨ ਪਰ ਇਹ ਪਹਿਲੀ ਵਾਰੀ ਹੋਇਆ ਵੀ ਇੱਕ ਵਰਕਰ ਨੂੰ ਜਿਹੜਾ ਜ਼ਹਿਰ ਆਪਣਾ ਆ ਗਿਆ ਇਹ ਵਰਕਰ ਕਮੇਟੀ ਦਾ ਮੈਂਬਰ ਬਣਾਇਆ ਗਿਆ ਤੇ ਉਹਨੂੰ ਵਰਕਰ ਨੂੰ ਇੱਕ ਉਹ ਵੀ ਇੱਕ ਨੌਜਵਾਨ ਇੱਕ ਨੌਜਵਾਨ ਨੂੰ ਐਡਾ ਵੱਡਾ ਪਦ ਵੀ ਦੇ ਕੇ ਆਪਣੀ ਕਾਲੀਦਾਬ ਨੇ ਦਿੱਤ ਕਰਤਾ ਵੀ ਜੋ ਵੀ ਕਾਲੀਦਾਬ ਤੇ ਟਿਕਾਹੀ ਪਰਵਾਹ ਨੇ ਜਿਹੜੇ ਉਹਨਾਂ ਦੇ ਨੌਜਵਾਨ ਨੇ ਉਹ ਅੱਗੇ ਹੋ ਕੇ ਆ ਕੇ ਕੰਮ ਕਰਨ ਤੇ ਉਹਨਾਂ ਨੂੰ ਬੰਦਾ ਮਾਨ ਤੇ ਸਮਾਨ ਦੇ ਦਾਰੇ ਦੇ ਘਵਾਜਾਂਗੇ ਤੇ ਮੇਰੀ ਤਾਂ ਸਾਰੇ ਨੌਜਵਾਨਾਂ ਜੋ ਪ੍ਰਵਾਸ ਤੋਂ ਨਿਕਾਲੀਦਾ ਨਾ ਚਾਹਦੇ ਆ ਰਹੇ ਨੇ ਪਨਾ ਪੁਰਾਣੇ ਉਹਨਾਂ ਦੇ ਜਿੰਨੇ ਵੀ ਨੌਜਵਾਨ ਮੇਰੇ ਬੱਚੇ ਨੇ ਉਹ ਨੇ ਉਹਨਾਂ ਨੂੰ ਬੇਨਤੀ ਆ ਵੀ ਆ ਕੇ ਆਪਾਂ ਉਹ ਆਪਣੀ ਜੋ ਬਾਤ ਹੀ ਹੈ ਸ਼ੋਮਨੀ ਕੈਂਡੀ ਦਾ ਹੱਥ ਮਜਬੂਤ ਕਰੀਏ ਕਿਉਂਕਿ ਤੁਹਾਨੂੰ ਪਤਾ ਨਹੀਂ ਕਿ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੇ ਕਿੰਨੇ ਕੰਮ ਕੀਤੇ ਨੇ ਜੋ ਮੰਡੀਆਂ ਨੇ ਆਪਣੇ ਜੋ ਕਨਿਮ ਕੋਕਲਪਾਟ ਬਣਨੇ ਮੰਡੀਆਂ ਨੇ ਸਰਕਾ ਨੇ ਰਿੱਡ ਨੇ ਜੇ ਵੀ ਕੁਝ ਵੀ ਹੈਗਾ ਸਾਰਾ ਕੁਝ ਪ੍ਰੋਬਲਮ ਅਕਾਲੀ ਦਾ ਦੇਣਾ ਬੱਚਿਆਂ ਨੂੰ ਪਤਾ ਨਹੀਂ ਵੀ ਇਹ ਕਿਹੜੀ ਦੇਣਾ ਬਿੱਟੀ ਦੇ ਘੋਟਾਂ ਦੇ ਪਰਿਯਚਨਣਾ ਉਹ ਸਨੈਕਸ਼ਨ ਦੇ ਨੇ ਇਹ ਕੁਝ ਨਹੀਂ ਆਪਣਾ ਤਾਂ ਆਪਣੀ ਰੋਟੀ ਜੇ ਖਾਣ ਲਾਇਆ ਤਾਂ ਪਿੰਡਾਂ ਵਿੱਚ ਤਾਂ ਸਰੋਵਨੀ ਕਾਲੀਦਾਰ ਨੇ ਲਾਇਆ ਤੇ ਅੱਜ ਕੋਈ ਗੱਲ ਨਹੀਂ ਕਈ ਵਾਰੀ ਝੂਠ ਪ੍ਰਚਾਰ ਕਰਕੇ ਕਈ ਗਾਲ੍ਹਾਂ ਮਾਰੀ ਮੋਕੇ ਚ ਲੋਹਾਂ ਜੀਆਂ ਨੇ ਪਰ ਇਹਨਾਂ ਪ੍ਰਚਾਰ ਕਰਕੇ ਪਾਰਟੀ ਨੂੰ ਬਦਨਾਮ ਕਰਨਾ ਤੇ ਪਾਰਟੀ ਦੀ ਨੌਜਵਾਨਾਂ ਦੇ ਪਿੱਛੇ ਹਟਣਾ ਉਹੀ ਇੱਕ ਸਾਡੇ ਦੀ ਵੱਡਾ ਕਾਰਜ ਹੈ ਪਰ ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੇ ਨੌਜਵਾਨ ਇੱਕ ਟਕਟਾਲੀ ਪਰਿਵਾਰ ਦੇ ਵਿੱਚੋਂ ਨੌਜਵਾਨ ਨੂੰ ਇੱਕ ਪ੍ਰਧਾਨਗੀ ਦਾ ਪਦ ਮਿਲਿਆ ਤੇ ਨੌਜਵਾਨਾਂ ਨੂੰ ਬੇਇਜ਼ਤੀ ਹੈ ਤੇ ਆਓ ਆਪਾਂ ਸਾਡੇ ਆਪਣੇ ਨੌਜਵਾਨ ਪ੍ਰਧਾਨ ਨੂੰ ਹੱਥ ਮਜੂਦ ਕਰੀਏ ਸਾਡੇ ਜੋ ਹਲਕੇ ਦੇ ਚਾਰ ਜਨ ਅਦਾਰੇ ਬਹੁਤ ਚਰਦੇ ਫਿਰਦੇ ਨੇ ਉਹਨਾਂ ਮੱਖਣ ਦੀ ਗਾਲ ਖਾਉਂਦੇ ਵੀ ਆਪਾਂ ਹੱਥ ਮਜੂਦ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾ ਕਰੀਏ ਨਾ ਇੰਨੀ ਕਮੈਂਟ ਦੇਣੇ ਥੋੜੇ ਜਿਹਾ ਉਹਨਾਂ ਦਾ ਪਹਿਲਾ ਤੇ ਸਾਡੇ ਨਾਲ ਦੇ ਹੱਥੇ ਪਚਾਉਂਦਾ ਤੇ ਉਸ ਸਥਾਨ ਤੇ ਆਉਂਦਾ ਕਿ ਜਿੱਥੇ ਜਤੋਂ ਦਾ ਮੋਰਚਾ ਸ਼ੁਰੂ ਕੀਤਾ ਗਿਆ ਸੀਗਾ ਅਕਾਲੀ ਗੰਗਲ ਦੀ ਜਿਹੜੀ ਪੁਰਾਣੀ ਹਿਸਟਰੀ ਹੈ ਕਿਉਂਕਿ ਜਤੋਂ ਦੇ ਮੋਰਚੇ ਤੋਂ ਅੱਜ ਨਵਸਤਰਾ ਕੀਤੇ ਆ ਕਿ ਉਹਨਾਂ ਤੋਂ ਸ਼ੁਰੂ ਲੈ ਕੇ ਨਵਾਂ ਜਿਹੜਾ ਕੰਮ ਹੈ ਸ਼ੁਰੂ ਕੀਤਾ ਜਨਾ ਪ੍ਰਧਾਨ ਸਾਹਿਬ ਨੇ ਉਹ ਜਿਹੜੀ ਕਿ ਇਹਨਾਂ ਨੂੰ ਜ਼ਿੰਮੇਵਾਰੀ ਬੜੀ ਆ ਉਸ ਜ਼ਿੰਮੇਵਾਰੀ ਦੇ ਸਦਕਾ ਅੱਜ ਨਾਪੇ ਹੱਥੇ ਚਾਏ ਨੇ ਤੇ ਮੈਂ ਇਹਨਾਂ ਨੂੰ ਜੀ ਆਇਆਂ ਆਖਿਆ ਆਪਣੀ ਪੂਰੀ ਸੰਗਤ ਵੱਲੋਂ ਪੂਰੇ ਨਾਪੇ ਹੱਥੇ ਵੱਲੋਂ ਇਹ ਤਾਂ ਵਿਸ਼ਵਾਸਤ ਹੋਇਆ ਕਿ ਜਿਹੜੀਆਂ ਪਾਰਟੀ ਦੀਆਂ ਬਕਸੀਆਂ ਹੋ ਗਈਆਂ ਉਹ ਮੈਂ ਤੇ ਮੇਰੇ ਸਾਰੇ ਲੀਡਰ ਸਹਿਬਾਨ ਮੇਰੇ ਵਰਕਰ ਸਹਿਬਾਨ ਕੱਲੇ ਕੱਲੇ ਕਰ ਤੱਕ ਲੈ ਕੇ ਜਾਵਾਂਗੇ ਤੇ ਸ਼ਰਮਣੀ ਅਕਾਲੀ ਦਾ ਵਿਚਾਰ ਦੀ ਗੱਲ ਵਾਸਤੇ ਕੰਮ ਕਰਾਂਗੇ। ਯਕੀਨ ਕਹਾਂ ਕੱਲ ਕਿ ਭਾਰਤੀ ਕਿਸਾਨ ਯੂਨੀਅਨਾਂ ਵੱਲੋਂ ਇੱਥੇ ਇੱਕ ਨਾਅਬੇ ਪ੍ਰੋਟੈਸਟ ਕੀਤਾ ਗਿਆ ਉਸ ਸੰਬੰਧੀ ਕੀ ਕਹਾਂ? ਮੈਂ ਇਹ ਕਹੂੰਗਾ ਕਿ ਜਿਹੜੀ ਆਮ ਆਦਮੀ ਹੈ ਇਹ ਆਮ ਆਦਮੀ ਨਹੀਂ ਹੈਗੀ ਨਈਂ ਝੋੜ ਆਦਮੀ ਹੈ। ਤੇ ਝੋੜ ਆਦਮੀਆਂ ਨੇ ਡੋਲਾ ਜਿਹੜਾ ਕਿ ਦਿੱਲੀ ਤੋਂ ਚੱਲਿਆ ਆਇਆ ਸੀਗਾ ਇਹਨੇ ਪੂਰੇ ਦੇਸ਼ ਦੇ ਵਿੱਚ ਘੁੰਮ ਕੇ ਆ ਕੇ ਤੇ ਪੰਜਾਬ ਦੇ ਲੋਕਾਂ ਨੇ ਭੋਲੇ ਭੜਾ ਨੇ ਵਿਸ਼ਵਾਸ ਕਰ ਲਿਆ ਉਹਨਾਂ ਤੇ ਬਾਕੀ ਦੇਸ਼ ਦੇ ਲੋਕਾਂ ਨੇ ਉਹਨਾਂ ਨੂੰ ਬੂਤੇ-ਬੂ ਮਾਰ ਕੇ ਵਾਪਸ ਕੀਤਾ ਤੇ ਪਰ ਪੰਜਾਬ ਦੇ ਲੋਕ ਜਿਹੜੇ ਆ ਸੱਚੇ-ਸੱਚੇ ਲੋਕ ਨੇ ਸਾਫ਼ ਦੇ ਇਨਸਾਨ ਨੇ ਉਹਨਾਂ ਨੇ ਉਹਨਾਂ ਦੇ ਭਲੇਖਿਆ ਚਾ ਕੇ ਉਹਨਾਂ ਨੇ ਸਰਕਾਰ ਬਣਾ ਲਈ ਤੇ ਉਹ ਚੋਰ ਅੱਜ ਪੰਜਾਬ ਨੂੰ ਲੁੱਟ ਰਹੇ ਨੇ ਸਾਡੇ ਕਿਸਾਨਾਂ ਨਾਲ ਜਿਹੜਾ ਧੱਕਾ ਹੋ ਰਿਹਾ ਸੀਗਾ ਕੁਝ ਮਹੀਨੇ ਪਹਿਲਾਂ ਮਾਰਚ ਦੇ ਮਹੀਨੇ ਚ ਉਦੋਂ ਉਹਨਾਂ ਨੂੰ ਮੀਟਿੰਗ 'ਚ ਬੁਲਾ ਕੇ ਤੇ ਉਦੋਂ ਬਾਅਦ ਉਹਨਾਂ ਦਾ ਸਮਾਨ ਚੋਰੀ ਕਰਕੇ ਆਪ ਹੀ ਲੈ ਗਏ ਅੱਜ ਉਹ ਦੋ ਟਰਾਲੀਆਂ ਜਿਹੜੀਆਂ ਨਾਬੇ ਤੇ ਆਈਆਂ ਨੇ ਜਿਹੜਾ ਕਐਮਐਲ ਦਾ ਰਾਈਟ ਆਈਡਾ ਉਹ ਲੈ ਕੇ ਆਇਆ ਔਰ ਮੈਂ ਇਹ ਮਹਿਸੂਸ ਕਰਦਾ ਕਿ ਐਮਐਲਏ ਦੇ ਵਿੱਚ ਮਿਲ ਇਹਨੀਆਂ ਸ਼ਹਿਰ ਦੇ ਵਿੱਚ ਸਾਡੇ ਚੋਰੀਆਂ ਹੋਣੀਆਂ ਨੇ ਮੈਂ ਤਾਂ ਇਹ ਕਹੂੰਗਾ ਕਿ ਪੁਲਿਸ ਨੂੰ ਇਸ ਗੱਲ ਦੀ ਜਾਂਚ ਪੜਤਾਲ ਕਰਨੀ ਚਾਹੀਦੀ ਹੈ ਕਿ ਕਿਤੇ ਆਮ ਆਦਮੀ ਲੋਕ ਚੋਰੀਆਂ ਤਾਂ ਨਹੀਂ ਕਰਦੇ ਸਾਡੇ ਇਲਾਕੇ ਦੇ ਵਿੱਚ ਜਿਹੜੇ ਟਾਲੀਆਂ ਵੱਢ ਕੇ ਵੇਚ ਸਕਦੇ ਨੇ ਉਹਨਾਂ ਦੇ ਟਾਰਾਂ ਤੋਂ ਵੱਡੀਆਂ ਜਾ ਰਹੀਆਂ ਕਿ ਫਿਰ ਇਹ ਬੰਦੇ ਕਿਹਦੀ ਟੀ ਛੱਡਣਗੇ ਕਿੱਥੇ ਛੱਡਣਗੇ ਇਹ ਕਿਹੜੀ ਇਮਾਨਦਾਰੀਆਂ ਨਾਲ ਲੋਕਾਂ ਕੋਲ ਸੱਚ ਝੂਠ ਦਾ ਬਲੰਦਾ ਲੋਕਾਂ ਦੇ ਸਾਹਮਣੇ ਆ ਗਿਆ ਤੇ ਲੋਕਾਂ ਨੂੰ ਅਪੀਲ ਕਰਦੇ ਆਂ ਕਿ ਇਹਨਾਂ ਲੋਕਾਂ ਨੂੰ ਧਰਕਾਰ ਦੋ ਇਹਨਾਂ ਨੂੰ ਪੰਜਾਬ ਤੋਂ ਬਾਹਰ ਕੱਢ ਦਿਓ ਕਿਉਂਕਿ ਇਹਨਾਂ ਦੀਆਂ ਪੰਜਾਬ ਦੀਆਂ ਸਾਰੀਆਂ ਪਰੰਪਰਾਵਾਂ ਦਾ ਕਾਣ ਕਰਤਾ ਰਾਜਨੀਤੀ ਦਾ ਕੰਮ ਕਰਦਾ ਪੰਜਾਬ ਦੇ ਲੋਕਤੰਤਰ ਦਾ ਕੰਮ ਕਰਦਾ ਤੁਹਾਨੂੰ